ਕਾਦਰ ਦੀ ਕੁਦਰਤ ਵਿੱਚੋਂ ਬਹੁਤ ਕੁਝ ਤੱਕ ਕੇ ਭਾਈ ਗੁਰਦਾਸ ਸਾਹਿਬ ਜੀ ਸਾਨੂੰ ਸਮਝਾ ਰਹੇ ਨੇ। ਪਹਿਲਾ ਬਚਨ ਵਰਤਦੇ ਐ, ਕਹਿਣ ਲੱਗੇ ਕਦੀ ਖਿਆਲ ਕਰੋ ਜਿਹੜੀ ਕੱਛੂ ਕੰਮੀ ਹੈ, ਬਹੁਤ ਵਾਰੀ ਖੁਦ ਪਾਣੀ 'ਚ ਰਹਿੰਦੀ ਹੈ, ਪਰ ਉਹ ਆਪਣੇ ਆਂਡੇ ਪਾਣੀ ਤੋਂ ਬਾਹਰ ਆ ਕੇ ਰੇਤਲੀ ਜਗ੍ਹਾ, ਸਫੈਦ ਥਾਂ ਤੇ ਰੇਤਲੀ ਜਗ੍ਹਾ ਆਪਣੇ ਆਂਡੇ ਦੇ ਕੇ ਵਿਚਕਾਰ ਪਾਣੀ ਚਲੇ ਜਾਂਦੀ ਹੈ। ਭਾਈ ਗੁਰਦਾਸ ਸਾਹਿਬ ਕਹਿਣ ਲੱਗੇ, ਭਲਿਆ ਤੂੰ ਕਦੀ ਵੇਖੀ ਕੱਛੂ ਕੰਮੀ ਇੰਨਾ ਧਿਆਨ ਟਿਕਾ ਕੇ ਰੱਖਦੀ ਹੈ, ਉਹ ਧਿਆਨ ਦੇ ਨਾਲ ਹੀ ਆਪਣੇ ਅੰਡਿਆਂ ਨੂੰ ਤੋੜਦੀ ਹੈ ਔਰ ਕਦੀ ਆਪਣੇ ਬੱਚਿਆਂ ਨੂੰ ਬਾਹਰ ਆ ਕੇ ਲੈਣ ਨਹੀਂ ਆਉਂਦੀ। ਕੱਛੂ ਕੰਮੀ ਪਾਣੀ 'ਚ ਹੈ, ਲੈਣ ਨਹੀਂ ਆਉਂਦੀ, ਪਾਣੀ ਵਿੱਚ ਬੈਠ ਕੇ ਧਿਆਨ ਦੀ ਬਦੌਲਤ ਹੀ ਆਪਣੇ ਬੱਚਿਆਂ ਨੂੰ ਕੋਲ ਬੁਲਾ ਲੈਂਦੀ ਹੈ। ਹੁਣ ਸ਼ਬਦ ਇਹ ਕਿਉਂ ਵਰਤਿਆ? ਭਾਈ ਗੁਰਦਾਸ ਸਾਹਿਬ ਕਹਿਣ ਲੱਗੇ, ਸਿੱਖਾ ਜਿਹੜਾ ਤੇਰਾ ਧਿਆਨ ਹੈ ਨਾ, ਉਹ ਬਿਲਕੁਲ ਇੱਕ ਕੱਛੂ ਕੰਮੀ ਵਰਗਾ ਚਾਹੀਦਾ ਹੈ। ਸਿੱਖ ਜਿੱਥੇ ਵੀ ਰਹਿੰਦਾ ਹੋਵੇ ਤੇ ਜਦੋਂ ਇਹਨੂੰ ਇਸ ਗੱਲ ਦਾ ਪਤਾ ਲੱਗੇ ਵੀ ਕੋਈ ਸਤ ਸੰਗਤ ਦਾ ਵਕਤ ਹੈ, ਨਿਤ ਨੇਮ ਦਾ ਵਕਤ ਹੋ ਗਿਆ, ਤੇ ਉਸ ਵੇਲੇ ਇਹ ਆਪਣਾ ਧਿਆਨ ਗੁਰੂ ਚਰਨਾਂ ਵਿੱਚ ਜੋੜ ਲਵੇ। ਦੂਜਾ ਸ਼ਬਦ ਹੈ, ਕਹਿਣ ਲੱਗੇ ਕਦੀ ਕੋਇਲ ਨੂੰ ਵੇਖਣਾ, ਬਹੁਤ ਧਿਆਨ ਨਾਲ ਸੁਣਿਓ, ਕੋਇਲ ਹੈ ਜਿਹੜੀ ਉਹ ਵੀ ਬਹੁਤ ਵਾਰੀ ਆਪਣੇ ਅੰਡੇ ਕਾਮਨੀ ਦੇ ਆਲ੍ਹਣੇ ਵਿੱਚ ਦਿੰਦੀ ਹੈ। ਇਹ ਕਾਦਰ ਦੀ ਕੁਦਰਤ ਹੈ, ਬੜੀ ਬੇਅੰਤ ਹੈ। ਉਹਨੇ ਆਪਣੇ ਅੰਡੇ ਕਾਮਨੀ ਦੇ ਆਲ੍ਹਣੇ ਵਿੱਚ ਦੇ ਕੇ ਚਲੇ ਜਾਣਾ। ਉੱਥੇ ਰੱਬ ਦਾ ਸਬੱਬ ਹੈ, ਕਾਮਨੀ ਦੇ ਆਪਣੇ ਅੰਡੇ ਨੇ, ਕਾਮਨੀ ਦੇ ਬੱਚੇ ਬਾਹਰ ਨਿਕਲੇ, ਕੋਇਲ ਦੇ ਬੱਚੇ ਬਾਹਰ ਨਿਕਲੇ, ਦੋਨਾਂ ਦਾ ਰੰਗ ਕਾਲਾ ਹੈ। ਔਰ ਕੋਇਲ ਨੂੰ, ਕਾਮਨੀ ਨੂੰ ਇਸ ਗੱਲ ਦੀ ਕੋਈ ਗਿਆਤ ਨਹੀਂ, ਉਹਨੂੰ ਸਾਰੇ ਆਪਣੇ ਲੱਗਦੇ ਹੈ। ਭਾਈ ਗੁਰਦਾਸ ਸਾਹਿਬ ਦੇ ਬਚਨ ਨੇ, ਜਦੋਂ ਉਹ ਬੱਚੇ ਤੁਰਨ ਯੋਗ ਹੋ ਜਾਣ, ਕਾਮਨੀ ਅੱਗੇ ਅੱਗੇ ਤੁਰਦੀ ਹੈ, ਪਿੱਛੇ ਕਾਮਨੀ ਦੇ ਆਪਣੇ ਬੱਚੇ ਤੇ ਕੋਇਲ ਦੇ ਬੱਚੇ ਤੁਰਦੇ ਹੈ। ਇਧਰ ਰੱਬ ਦੀ ਨੇਤ ਹੈ, ਕੋਇਲ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਕਿ ਮੇਰੇ ਬੱਚੇ ਤੁਰਨ ਯੋਗ ਹੋ ਗਏ, ਤੇ ਉਹ ਦੂਰੋਂ ਆ ਕੇ ਕਾਮਨੀ ਪਿੱਛੇ ਤੁਰਦੇ ਬੱਚਿਆਂ ਨੂੰ ਆਵਾਜ਼ ਮਾਰਦੀ ਹੈ ਆਪਣੀ ਬੋਲੀ ਅੰਦਰ। ਉਸੇ ਵੇਲੇ ਕੋਇਲ ਦੇ ਬੱਚੇ ਕਾਮਨੀ ਦਾ ਲੜ ਛੱਡ ਕੇ ਆਪਣੀ ਮਾਂ ਕੋਲ ਪਹੁੰਚ ਜਾਂਦੇ। ਭਾਈ ਗੁਰਦਾਸ ਸਾਹਿਬ ਕਹਿਣ ਲੱਗੇ, ਪਿਆਰਿਆ ਤੇਰਾ ਗਿਆਨ ਹੈ ਨਾ ਜਿਹੜਾ, ਉਹ ਕੋਇਲ ਦੇ ਬੱਚਿਆਂ ਵਰਗਾ ਚਾਹੀਦਾ। ਸਿੱਖ ਜੇ ਗੁਰੂ ਦਾ ਗਿਆਨ ਦਾ ਗਿਆਤਾ ਹੋਵੇ ਤੇ ਇਹ ਬਾਹਰ ਨਹੀਂ ਭਟਕਦਾ। ਤੇਰਾ ਗਿਆਨ ਕੋਇਲ ਦੇ ਬੱਚਿਆਂ ਵਰਗਾ ਚਾਹੀਦਾ, ਤੇਰਾ ਧਿਆਨ ਕੱਛੂ ਕੰਮੀ ਵਰਗਾ ਚਾਹੀਦਾ। ਇੱਕ ਤੀਜਾ ਬਚਨ ਆਖਿਆ। ਕੂੰਜ ਦਾ ਜ਼ਿਕਰ ਆਪ ਜੀ ਸੁਣਦੇ ਹੋ। ਕੂੰਜ ਬਹੁਤ ਵਾਰੀ ਆਪਣੇ ਬੱਚਿਆਂ ਨੂੰ ਆਲ੍ਹਣੇ ਵਿੱਚ ਛੱਡ ਕੇ ਦੇਸ਼ੋਂ ਪਰਦੇਸ਼ ਚਲੀ ਜਾਂਦੀ ਹੈ ਰਿਜ਼ਕ ਦੇ ਭਾਲ ਅੰਦਰ। ਪਰ ਰੱਬ ਏਡਾ ਬੇਅੰਤ ਹੈ ਵੀ ਕੂੰਜ ਜਦੋਂ ਦਾਣਾ ਆਪਣੇ ਮੂੰਹ 'ਚ ਪਾਉਂਦੀ ਹੈ, ਸਿਮਰਨ ਉਹ ਆਪਣੇ ਬੱਚਿਆਂ ਦਾ ਕਰਦੀ ਹੈ, ਚੇਤਾ ਆਪਣੇ ਬੱਚਿਆਂ ਨੂੰ ਕਰਦੀ ਹੈ। ਇਹਦੀ ਬਦੌਲਤ ਹੀ ਕੂੰਜ ਦੇ ਬੱਚਿਆਂ ਨੂੰ ਖੁਰਾਕ ਮਿਲਦੀ ਹੈ। ਭਾਈ ਗੁਰਦਾਸ ਸਾਹਿਬ ਕਹਿਣ ਲੱਗੇ, ਭਲਿਆ ਤੇਰਾ ਜਿਹੜਾ ਜੀਵਨ ਅੰਦਰ ਸਿਮਰਨ ਹੈ ਉਹ ਇੱਕ ਮਾਨੋ ਕੂੰਜ ਵਰਗਾ ਚਾਹੀਦਾ ਹੈ। ਕੂੰਜ ਦੂਰ ਬੈਠੀ ਵੀ ਆਪਣੇ ਚਿੱਤ ਵਿੱਚੋਂ, ਆਪਣੀ ਯਾਦ ਵਿੱਚੋਂ ਕਦੀ ਬੱਚਿਆਂ ਨੂੰ ਨਹੀਂ ਭੁਲਾਉਂਦੀ। ਭਾਈ ਗੁਰਦਾਸ ਸਾਹਿਬ ਕਹਿਣ ਲੱਗੇ, ਤੂੰ ਕਿਤੇ ਵੀ ਵਸਦਾ ਹੋਵੇਂ, ਕਿਸੇ ਖਿੱਤੇ ਵਿੱਚ ਰਹਿੰਦਾ ਹੋਵੇਂ, ਕਿਸੇ ਕਿਰਤਕਾਰ ਵਿੱਚ ਲੱਗਿਆ ਹੋਵੇਂ, ਤੇਰੇ ਚੇਤੇ ਵਿੱਚੋਂ ਕਦੀ ਗੁਰੂ ਕੀ ਅੰਮ੍ਰਿਤ ਬਾਣੀ ਨਹੀਂ ਭੁੱਲਣੀ ਚਾਹੀਦੀ। ਤਿੰਨ ਬਚਨ ਵਰਤ ਕੇ ਇਹ ਸ਼ਬਦ ਵਰਤਿਆ, ਸਿੱਖ ਨੂੰ ਗਿਆਨ, ਧਿਆਨ ਤੇ ਸਿਮਰਨ। ਹਜੂਰ ਪਾਤਸ਼ਾਹ ਮਹਾਰਾਜ ਨੇ ਕੋਇਲ ਦੇ ਬੱਚਿਆਂ ਵਰਗਾ ਗਿਆਨ, ਕੱਛੂ ਕੰਮੀ ਵਰਗਾ ਧਿਆਨ ਤੇ ਤੀਜਾ ਬਚਨ ਵਰਤਿਆ ਕੂੰਜ ਵਰਗਾ ਸਿਮਰਨ ਬਖਸ਼ਿਆ। ਬਚਨ ਹੈ ਭਾਈ ਗੁਰਦਾਸ ਸਾਹਿਬ ਜੀ ਦਾ। ਕੋਇਲ ਪਾਲੈ ਕਾਮਨੀ, ਮਿਲਦਾ ਜਾਏ ਕੁਟੰਬ ਸਿਆਣੈ, ਕੱਛੂ ਅੰਡਾ ਧਿਆਨ ਧਰ, ਕਰ ਪਰਪੱਕ ਨਦੀ ਵਿੱਚ ਆਣੈ। ਤੀਜਾ ਸ਼ਬਦ ਵਰਤਿਆ, ਕੂੰਜ ਹਿਰਦੈ ਸਿਮਰਨ ਕਰੈ, ਲੈ ਬੱਚਾ ਉੜਦੀ ਅਸਮਾਨੈ। ਗਿਆਨ ਧਿਆਨ ਸਿਮਰਨ ਸਦਾ, ਸਤਿਗੁਰ ਸਿੱਖ ਰੱਖੈ ਨਿਰਬਾਨੈ। ਗੁਰੂ ਕੇ ਸਿੱਖ ਦਾ ਅਜਿਹਾ ਗਿਆਨ ਧਿਆਨ ਤੇ ਸਿਮਰਨ ਚਾਹੀਦਾ। ਆਰੰਭਤਾ ਵਿੱਚ ਮੈਂ ਬੇਨਤੀ ਤਾਂ ਕਹਿ ਰਿਹਾ, ਤੁਸੀਂ ਜਿੰਨੇ ਸਰੀਰ ਬੈਠੇ ਹੋ।